ਹੁੰਦੀ ਹੋਵੇਗੀ ਕਿ ਅਸੀਂ Simmiparm ਦਾ ਹੀ ਜਲੂਸ ਕੱਢਿਆ। ਨਹੀਂ, ਇਹਨੇ ਮੇਰੇ ਦੋਨੋਂ ਫੈਮਲੀਆਂ ਦਾ ਜਲੂਸ ਕੱਢਿਆ ਆ, ਮੇਰੇ ਸਹੁਰੇ ਪਰਿਵਾਰ ਦਾ ਵੀ, ਮੇਰੇ ਪੇਕੇ ਪਰਿਵਾਰ ਦਾ ਵੀ। ਹੁਣ ਜੇ ਅਸੀਂ ਕਿਤੇ ਨਿਕਲਦੇ ਵੀ ਸਾਰੇ ਸਾਨੂੰ ਇਹ ਪੁੱਛਦੇ, ਯਾਰ ਤੁਹਾਡਾ ਮਸਲਾ ਕੀ ਸੀ, ਇਹ ਕਿਉਂ ਕੁੱਟੀ ਹੈ, ਫਲਾਣਾ ਨੂੰ ਨਾ ਬਹੁਤ ਚੀਪ ਵਰਡ ਲੱਗਦਾ ਹੈ ਇਹ ਚੀਜ਼ ਦਾ।
ਉਹਦੇ ਨਾਲ
ਹੁਣ ਤੇ ਮੁੰਡੇ ਵੀ ਪੁੱਛ ਰਹੇ ਤੇਰੇ ਕਿੰਨੀਆਂ ਜੁੱਤੀਆਂ ਵੱਜੀਆਂ ਹਨਾ। ਕੁੜੀਆਂ ਕੁੜੀਆਂ ਵੀ ਚੀਪ ਚੀਕਾਂ ਮਾਰਦੀ ਸੀ, ਕੁਛ ਕਰ ਲੈਂਦੀ, ਫਲਾਣਾ ਢਮਕਾਣਾ, ਚੰਗਾ ਹੋਇਆ ਤੇਰੀਆਂ ਚੀਕਾਂ ਕਢਾਈਆਂ ਫਲਾਣਾ। ਮਤਲਬ ਮੈਂ ਪੜ੍ਹਦੀ ਆ ਨਾ ਤਾਂ ਮੇਰਾ ਜੀ ਕਰਦਾ ਰੱਬਾ ਮੈਂ ਮਰ ਹੀ ਜਾਵਾਂ। ਸਾਨੂੰ ਉਹਦੇ ਨਾਲ ਕੀ ਜੈਲਸੀ ਫੀਲ ਹੋਣੀ ਆ, ਆਪਾਂ ਉਹਦੇ ਫੋਲੋਅਰ ਕਿਉਂ ਡਿਲੀਟ ਕਰਨੇ ਆ ਹਨਾ।
ਕੀ ਜੈਲਸ ਹੋਊਗੀ ਉਸ ਤੋਂ ਫਿਰ?
ਉਲਟਾ ਉਹਨੂੰ ਸੀਗਾ ਜਿਹੜਾ ਕੀੜਾ ਫੇਮ ਦਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Parneet Kaur ਦੀਆਂ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਸੀ, ਜਿਸ ਨੂੰ ਲੈ ਕੇ ਦੋਸਤੋ Simmiparm ਤੇ ਕਾਫੀ ਲੋਕਾਂ ਨੇ ਉਂਗਲ ਚੁੱਕੀ। ਪਰ ਦੋਸਤੋ, ਆਖਿਰ ਦੇ ਵਿੱਚ Simmiparm ਨੂੰ ਰਿਪਲਾਈ ਕਰਨਾ ਹੀ ਪਿਆ। ਉਹਦਾ ਕੱਲ ਪੋਡਕਾਸਟ ਆਇਆ ਸੀ, ਜਿਸ ਦੇ ਵਿੱਚ ਉਸਨੇ ਕਾਫੀ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਅਤੇ ਭੁੱਬਾਂ ਮਾਰ ਰੋਈ ਤੇ ਕਹਿੰਦੀ ਕਿ ਪਰਨੀਤ ਨੇ ਫੇਮ ਦੇ ਚੱਕਰ ਦੇ ਵਿੱਚ ਮੈਨੂੰ ਕਾਫੀ ਬਦਨਾਮ ਕਰ ਦਿੱਤਾ ਤੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ, ਤੇ ਕਾਫੀ ਹੋਰ ਵੀ ਗੱਲਾਂ ਸੁਣਾਈਆਂ। ਤੁਸੀਂ ਜਾ ਕੇ ਪੋਡਕਾਸਟ ਦੇਖ ਸਕਦੇ ਹੋ। ਤੇ ਹੁਣ ਦੋਸਤੋ ਦੇਖਣਾ ਇਹ ਹੈ ਕਿ Parneet Kaur ਦੇ ਵੱਲੋਂ ਕੀ ਰਿਪਲਾਈ ਆਉਂਦਾ ਹੈ। ਤੇ ਫਿਲਹਾਲ ਦੋਸਤੋ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਨਵੀਂ ਨਵੀਂ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।